ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਬਾਤ ਕਰਾਂਗੇ, ਇਹ ਭਾਜੀ ਨੇ ਕੈਨੇਡਾ ਤੋਂ 54 ਸਾਲ ਦੀ ਉਮਰ ਦੇ ਵਿੱਚ ਬੜਾ ਘੈਂਟ ਸਰੀਰ ਬਣਾਇਆ ਹੈ। ਸੋ ਮੈਨੂੰ ਏਅਰਪੋਰਟ ਤੇ ਮਿਲੇ ਹੈ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਆਪਣਾ ਕੈਲਗਰੀ ਵਾਲਾ ਇੰਜਣ।
ਯੋ।
ਵੀਰਿਓ, ਅੱਜ ਇਹਨਾਂ ਨੂੰ ਮਿਲੇ ਆ ਇੱਥੇ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੇ, ਸਬੱਬੀ ਹੋਏ ਆ। ਵੀਰ ਜੀ ਨੇ ਆਪਾਂ ਨੂੰ ਇੰਨਾ ਜਾਣੀ ਕਿ ਘੈਂਟ ਸਾਨੂੰ ਐਦਾਂ ਜਿੱਦਾਂ ਕਹਿੰਦਾ ਵੀ ਵੀਰਿਆ ਦੇਖ ਕੇ ਰੂਹ ਖੁਸ਼ ਹੋ ਗਈ ਆ। ਮਹਾਰਾਜ ਪਰਮਾਤਮਾ ਇਹਨਾਂ ਨੂੰ
ਸੋ ਗੱਲਬਾਤ ਕਰਾਂਗੇ ਭਾਜੀ ਹੋਣਾਂ ਨਾਲ। ਇਹ ਭਾਜੀ 54 ਸਾਲ ਦੀ ਉਮਰ 'ਚ ਇੰਨਾ ਕੁ ਘੈਂਟ ਸਰੀਰ ਘੈਂਟ ਕਰੀ ਬੈਠੇ ਨਾ, ਤੁਸੀਂ ਮੰਨਣਾ ਨਹੀਂ। ਹੁਣ ਤੁਹਾਨੂੰ ਭਾਜੀ ਹੋਣੀ ਸੈੱਟ ਲਾ ਕੇ ਦਿਖਾਣਗੇ। ਸਰ, ਕੁਛ ਇਹਨਾਂ ਨੂੰ ਦਿਖਾਓ ਜਿਹੜੇ ਅੱਜ ਦੇ ਨਵੇਂ।
ਤੁਹਾਨੂੰ ਅਸੀਂ ਇੱਕ ਆਰਮ ਤੇ ਅੱਜ ਤੁਹਾਨੂੰ ਪੁਸ਼ ਅਪਸ ਲਾ ਕੇ ਦਿਖਾਵਾਂਗੇ ਤੇ ਰੀਅਲ ਐਂਡ ਲਾਈਵ।
ਓਕੇ, ਚਲੋ ਸਰ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41। ਸੋ ਬਹੁਤ ਘੈਂਟ ਭਾਜੀ ਨੇ ਬਹੁਤ ਸਿਰਾ ਲਾਇਆ। 41 ਪੁਸ਼ਅਪ ਮਾਰੇ ਆ ਇੱਕ ਹੱਥ ਨਾਲ, ਇੱਕ ਬਾਂਹ ਨਾਲ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਇੱਕ ਬਾਂਹ ਦੇ ਨਾਲ 44 ਪੁਸ਼ਅਪ, ਬਹੁਤ ਵੱਡੀ ਗੱਲਬਾਤ ਹੈ।
44।
54 ਸਾਲ ਦੀ ਉਮਰ ਦੇ ਵਿੱਚ, 54 ਸਾਲ ਦੀ ਉਮਰ ਦੇ ਵਿੱਚ ਬਾਈ ਨੇ ਇੱਕ ਬਾਂਹ ਦੇ ਨਾਲ 44 ਪੁਸ਼ਅਪ ਮਾਰਿਆ। ਇਹ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਦਿੱਲੀ ਏਅਰਪੋਰਟ ਦੀਆਂ ਤਸਵੀਰਾਂ ਹੈ, ਕੋਈ ਝੂਠ ਨਹੀਂ, ਕੋਈ ਫਰੋਡ ਨਹੀਂ। ਸੋ ਭਾਜੀ, ਇਹ ਜਿਹੜਾ ਸਰੀਰ ਤੁਸੀਂ ਕਿਸ ਤਰੀਕੇ ਨਾਲ ਤਿਆਰ ਕੀਤਾ? ਕੈਨੇਡਾ ਦੇ ਵਿੱਚ ਵਰਕਆਊਟ ਕਰਦੇ ਹੋ, ਕਿਵੇਂ ਕਰਦੇ ਹੋ ਫਿਰ?
ਬਾਬਾ ਜੀ, I love my gyms every day. 7 day a week I work at the gym in Calgary. And I come every year 2 months to India on Vaisakhi time.
Okay, okay, okay.
And I will do workout every day.
Okay.
ਦੁਪਹਿਰੇ, ਸਿਖਰ ਦੁਪਹਿਰੇ, ਧੁੱਪ ਦੇ ਵਿੱਚ 24, 26 Kilometers I drive bike.
ਬੱਲੇ ਬੱਲੇ। ਬਹੁਤ ਸਿਰਾ, ਵਾਹ, ਵਾਹ।
ਤੇ 54. And I love myself and I love people and I will see everyone.
ਲੋ ਬਾਬਿਓ।
This is a Real. Anybody wanna, nothing. A lot of people ask me, "Do you do syringes?" I said, "I don't do syringes. I do real things."
ਬਾਈ ਬਹੁਤ ਘੈਂਟ ਬੰਦਾ ਹੈ ਬਾਈ, 54 ਸਾਲ ਦੀ ਉਮਰ ਦੇ ਵਿੱਚ। ਸਰ, ਤੁਸੀਂ ਆਪਣੀ ਆਈਡੀ ਬੋਲਿਓ ਇੰਸਟਾਗ੍ਰਾਮ ਦੀ।
ਇੰਸਟਾਗ੍ਰਾਮ ਜੀ ਭਰਾਵਾ ਪੜ੍ਹਨਾ ਸਾਨੂੰ, ਅੱਗੇ ਵੀ ਮੈਂ ਵੀਡੀਓ ਮੇਰੀਆਂ ਚੱਲਦੀਆਂ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਆਪਾਂ ਹੁਣੇ ਤੁਹਾਨੂੰ ਕੱਢ ਕੇ
ਇੰਸਟਾਗ੍ਰਾਮ ਦੀ ਆਈਡੀ ਦੇ ਉੱਤੇ ਸਪੈਸ਼ਲ ਟਿਕ ਇੰਸਟਾਗ੍ਰਾਮ ਨੇ ਦੇ ਰੱਖਿਆ, ਭਾਜੀ ਉਹਨੂੰ ਨਹੀਂ ਪਤਾ ਲੱਗਿਆ, ਮੈਂ ਦੱਸਿਆ। ਸੋ ਬਹੁਤ ਘੈਂਟ। ਅੱਛਾ, ਕੀ ਨਾਂ? ਅਜੀਤ ਸਿੰਘ ਬੈਂਸ, ਅਜੀਤ ਸਿੰਘ ਬੈਂਸ ਨੇ। ਸੋ ਸਰ ਸਾਡੇ ਨਾਲ ਅਜੀਤ ਸਿੰਘ ਬੈਂਸ ਜੀ ਨੇ, ਇਹਨਾਂ ਦੀ ਇੰਸਟਾਗ੍ਰਾਮ ਦਾ ਆਈਡੀ ਹੈ, ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ। ਸੋ ਆਉਣ ਵਾਲੀ ਪਨੀਰੀ ਨੂੰ, ਜਨਰੇਸ਼ਨ ਨੂੰ ਪਤਾ ਲੱਗੇ ਕਿ 54 ਸਾਲ ਦੀ ਉਮਰ ਦੇ ਵਿੱਚ ਇੱਕ ਬਾਈ ਇੱਕ ਬਾਂਹ ਦੇ ਉੱਤੇ 44, 45 ਪੁਸ਼ਅਪ ਲਾ ਰਿਹਾ। ਸੋ ਅੱਜ ਦੇ ਮੁੰਡਿਆਂ ਨੂੰ ਅੱਜ ਦੇ ਮੁੰਡਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਜੋ ਪੰਜਾਬ ਦੀ ਨੌਜਵਾਨੀ ਨਸ਼ੇ ਪੱਤਿਆਂ 'ਚ ਵੜੀ, ਉਹ ਨਿਕਲ ਕੇ ਇਸ ਬਾਈ ਵੱਲ ਵੇਖੇ ਤਾਂ ਆਪਣਾ ਸਰੀਰ ਕਾਇਮ ਕਰੇ, ਚੜ੍ਹਦੀ ਕਲਾ 'ਚ ਰਵੇ, ਆਪਣੇ ਆਪ ਨੂੰ ਕਾਮਯਾਬੀ ਹਾਸਲ ਕਰੋ।
Real cut.
ਜਿਸ ਤਰੀਕੇ ਨਾਲ ਬਾਈ ਨੇ ਤਰੱਕੀਆਂ ਹਾਸਲ ਕੀਤੀਆਂ ਕੈਨੇਡਾ ਦੇ ਵਿੱਚ, ਕੈਲਗਰੀ 'ਚ ਧੱਕ ਪਾ ਰੱਖੀ ਹੈ ਇਹਨਾਂ ਵਰਗੇ ਲੋਕਾਂ ਨੂੰ। ਸੋ ਲਾਈਕ ਕਰੋ, ਪਿਆਰ ਕਰੋ, ਚੜ੍ਹਦੀ ਕਲਾ 'ਚ ਰੱਖੋ। ਸੋ ਬਾਈ ਜੀ, ਹੋਰ ਕੋਈ ਗੱਲਬਾਤ?
ਬਾਬਾ ਜੀ, ਇਹੀ ਗੱਲ ਕਹਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਜੀ ਨੂੰ ਅੱਜ ਹਨੀ ਮਲੋਟ ਵਾਲਿਆਂ ਨੂੰ ਪਹਿਲੀ ਵਾਰੀ ਏਅਰਪੋਰਟ ਤੇ ਪ੍ਰਮਾਤਮਾ ਦੇ ਦਰਸ਼ਨ ਕਰਾਏ ਆ ਤੇ ਮਹਾਰਾਜ thank you for ever ਜੀ ਨੇ ਮੈਨੂੰ ਇੰਨੀ ਸਪੋਰਟ ਦਿੱਤੀ ਆ।
ਹਨੀ ਮਲੋਟ।
ਦੇਖੋ, ਪਹਿਲੀ ਮੁਲਾਕਾਤ ਦੇ ਵਿੱਚ ਕਹਿੰਦਾ ਯਾਰ ਰੂਹ ਖੁਸ਼ ਹੋ ਗਈ, ਕਹਿੰਦਾ ਸਾਰਾ ਏਅਰਪੋਰਟ ਕਹਿੰਦਾ ਤੇਰੇ ਵੱਲ ਨੂੰ ਦੇਖਦਾ ਸੀ ਜਦੋਂ ਐਂਟਰੀ ਮਾਰੀ, ਕਹਿੰਦਾ ਜਿੰਦਾਬਾਦ ਦਾ ਰਹਿ
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਈ। ਹਾਏ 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 ਚੜ੍ਹਦੀ ਕਲਾ ਚ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਵਾਹਿਗੁਰੂ